ਇੱਥੋਂ ਮੈਂ ਲੌਕ ਲਾਤੀ ਨਾ, ਆ ਲੌਕ ਵਾਲੀ ਆ, ਇਹਨੂੰ ਲਾ ਕੇ ਦਿਖਾਵਾਂ ਯਾਰ।
ਹਾਂਜੀ।
ਮੈਂ ਕਈ ਵਾਰੀ ਦੱਸਦਾ ਨਹੀਂ ਹੁੰਦਾ।
ਹੂੰ ਹੂੰ
ਆਹ ਲੌਕ ਲਾਤਾ ਇਹ ਤੋਂ,
ਹਾਂਜੀ।
ਆਹ ਚਾਬੀ ਨਾਲ ਸੈਲਫ ਮਾਰਦੇ ਆ।
ਓਕੇ, ਵੀ ਇਹਨੇ ਸਟਾਰਟ ਨਹੀਂ ਹੋਣਾ।
ਨਹੀਂ ਨਹੀਂ ਹੋਣਾ ਨਹੀਂ ਇਹ ਹੈ ਨਾ।
ਹੁਣ ਇਹਨੂੰ ਹੋ ਗਿਆ ਅਨਲੌਕ।
ਇੱਥੋਂ ਲੋਕ ਖੋਲ੍ਹਿਆ।
ਹਾਂ, ਵੈਰੀ ਗੁੱਡ ਯਾਰ। ਇਹ ਤਾਂ ਆਪਾਂ ਨੂੰ ਲੌਕ ਕਰਕੇ ਕਿਤੇ ਵੀ ਜਾ ਸਕਦੇ ਹਾਂ।
ਹਾਂ, ਮੰਨ ਲਓ ਮੰਨ ਲਓ ਚਾਬੀ ਕਿਤੇ ਬਾਈ ਚਾਂਸ ਆ ਵਿੱਚ ਰਹਿ ਜੇ, ਮੇਰੇ ਰਿਮੋਟ ਮੇਰੇ ਜੇਬ 'ਚ ਆ, ਐਂ ਥੋੜ੍ਹਾ ਵੀ ਕੋਈ ਉਹ ਲੈ ਹਾਂ ਲੈ ਲੈ ਜਾਊਗਾ ਕੋਈ ਸਟਾਰਟ ਕਰਕੇ, ਚੋਰੀ ਚਾਰੀ ਨਹੀਂ ਹੋਊਗਾ, ਸੇਫਟੀ।
ਹਾਂ ਹਾਂ, ਸਟਾਰਟ ਨਹੀਂ ਕਰ ਸਕਦੇ। ਵੈਰੀ ਗੁੱਡ। ਜਿਵੇਂ ਇੱਥੋਂ ਲੌਕ ਲਾਤਾ ਆਪਾਂ ਚਾਬੀ ਤੋਂ, ਜਿਵੇਂ ਆਪਣੇ ਜ਼ਿਮੀਂਦਾਰ ਸਿੱਧਾ ਸਟਾਰਟ ਕਰਦੇ, ਉੱਥੋਂ ਹੋ ਜਾਊਗਾ ਕਿ ਨਹੀਂ, ਕਿ ਤਾਂ ਵੀ ਨਹੀਂ ਹੋਣਾ?
ਹਾਂਜੀ। ਨਹੀਂ ਨਹੀਂ ਹੋਣਾ ਨਹੀਂ, ਹੋਣਾ ਨਹੀਂ, ਉਹ ਤਾਂ ਨਹੀਂ ਹੋਣਾ ਹੈਗਾ।
ਇਹਨੇ ਨਹੀਂ ਹੋਣਾ। ਵੈਰੀ ਗੁੱਡ ਯਾਰ।
ਇੱਕ ਇਹ ਹੋ ਗਿਆ।
ਹੂੰ।
ਇੱਕ ਜਿਵੇਂ ਮੰਨ ਲਓ ਆਪਣੇ ਉਹ ਕਿਤੇ ਖੜਾ, ਨਹੀਂ ਨਹੀਂ ਖਰਾਬ ਨਹੀਂ ਹੁੰਦਾ ਹੈਗਾ।
ਇਹ ਰਿਮੋਟ ਜਲਦੀ ਖਰਾਬ ਖਰੂਬ ਤਾਂ ਨਹੀਂ ਹੁੰਦਾ?
ਅਤੇ ਬਾਕੀ ਜਿਵੇਂ ਮੰਨ ਲਓ ਦਸਾਂ ਪੰਜਾਂ ਦਸਾਂ ਵੀਹਾਂ ਟਰੈਕਟਰ ਜਾਂ ਆਪਾਂ ਟਰੈਕਟਰ ਦੇਖਣਾ ਵਾ ਕਿਤੇ, ਇੱਕ ਇਹਦਾ ਆਹ ਨਾ ਜਿਹੜਾ ਬਟਨ ਜਿਹਾ ਦੱਬੋ, ਇਹ ਮਤਲਬ ਕਿ ਅੱਧੇ ਮਿੰਟ ਲਈ ਆਪਦੇ ਇੰਡੀਕੇਟਰ ਜਗਾਊ, ਛੇ ਵਾਰੀ ਬਲਿੰਕ ਕਰੂਗਾ।
ਠੀਕ ਹੈ ਵੀਰੇ। ਹੂੰ। ਜਾਂ ਉੱਪਰਲਾ ਬਟਨ ਨੱਪੋ। ਹਾਂ, ਇੰਡੀਕੇਟਰ ਜਗਾ ਦੂਗਾ।
ਅਤੇ ਇੱਕ ਆਹ ਮੂਹਰਲਾ ਜਿਹੜੀ ਲਾਈਟ ਆਹ ਲੋਕ ਵਾਲਾ ਦੱਬ ਕੇ ਰੱਖਾਂਗੇ,
ਠੀਕ ਹੈ ਜੀ। ਹਾਂਜੀ, ਇਹ ਜਗ ਬਣੀ ਆ।
ਹਾਂ ਅੱਧੇ ਮਿੰਟ ਲਈ ਇਹ ਆਪਦੀ ਫਰੰਟ ਲਾਈਟ ਜਗਾ ਕੇ ਰੱਖੂਗਾ। ਠੀਕ ਆ।
ਠੀਕ, ਅੱਧੇ ਮਿੰਟ ਤੋਂ ਬਾਅਦ ਆਪੇ ਬੰਦ ਹੋ ਜੂ।
ਹਾਂ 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 ਇਹਨੇ ਇਹ ਆਪੇ ਹੀ ਬੰਦ ਕਰ ਦੇਣੀ, ਇਹਨੂੰ ਬੰਦ ਕਰਨ ਦੀ ਲੋੜ ਨਹੀਂ।
ਠੀਕ ਹੈ ਵੀਰੇ, ਵੈਰੀ ਗੁੱਡ ਯਾਰ।
ਠੀਕ ਆ। ਜਦੋਂ ਅੱਧਾ ਮਿੰਟ ਹੋ ਗਿਆ, ਇਹਨੇ ਆਪੇ ਆਟੋਮੈਟਿਕ ਹੀ ਆਪੇ ਬੰਦ ਕਰ ਦੇਣੀ।
ਹੂੰ।
ਜਿਵੇਂ ਆਪਣੇ ਘਰਾਂ 'ਚ ਨਹੀਂ ਮੰਨ ਲਓ ਆਪਣੇ ਹੁੰਦਾ ਵੀ ਟਰੈਕਟਰ ਵਾਲਾ ਇੱਕ ਵੱਖਰਾ ਖੜਾ ਵੱਖਰਾ ਹੁੰਦਾ ਕਮਰਾ ਜਾਂ ਯਾਰਡ ਵੱਖਰੀ ਬਣਾਈ ਹੁੰਦੀ ਆ, ਆਪਾਂ ਰਾਤ ਬਰਾਤੇ ਕਿਤੇ ਦੇਖਣਾ ਵੀ ਆ, ਕੋਈ ਬਾਈ ਚਾਂਸ ਹਨੇਰੇ 'ਚ ਕੋਈ ਖੜਕਾ ਖੁੜਕਾ ਹੋਵੇ, ਕੁਛ ਹੋਵੇ, ਆਪਾਂ ਅੰਦਰ ਬੈਠੇ ਇਹਦੀ ਲਾਈਟ ਜਗਾ ਕੇ ਦੇਖ ਸਕਦੇ ਆ ਵੀ ਕੁਛ।
ਵੈਰੀ ਗੁੱਡ। ਹੂੰ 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 ਹੂੰ। ਹਾਂ, ਚਾਨਣ ਕਰਨਾ। ਹਾਂ, ਹੋ ਗਿਆ ਬੰਦ ਨਾ।
ਹਾਂ, ਆਪੇ ਬੰਦ ਹੋ ਜਾਣੀ।
ਹਾਂ, ਵਾਕਈ ਯਾਰ, ਇਹ ਤਾਂ ਇੱਕ ਹਿਸਾਬ ਦਾ ਉਹ ਆ, ਵਿਹੜੇ ਦੇ ਵਿੱਚ ਲਾਈਟ ਮਾਰਨੀ ਆ, ਸਿੱਧਾ ਜਿਹਾ ਕਰਕੇ ਵਿਹੜੇ ਨੂੰ ਲਾਇਆ ਹੋਵੇ, ਅੰਦਰ ਬੈਠੇ ਹੀ ਨੱਪ ਲਓ, ਸਾਰੇ ਵਿਹੜੇ ਚਾਨਣ।
ਆਹੀ ਜਾਣੀ ਇਹ ਚਲੋ ਫੀਚਰ ਆ। ਹਾਂ ਉਹੀ ਆ, ਬਿਲਕੁਲ ਬਿਲਕੁਲ ਬਿਲਕੁਲ। ਅੰਦਰ ਬੈਠਾ ਜਿੱਦਾਂ ਮਰਜ਼ੀ ਇਹਨੂੰ ਦੇਖੀ ਚੱਲੋ, ਜਿੱਦਾਂ ਮਤਲਬ ਕਿ ਕੋਈ ਜਗਾ ਕੇ ਜ ਬਾਕੀ ਆ।
ਹੂੰ। ਹਾਂ, ਤੇ ਇਹਦੀ ਲਿਫਟ ਲੁਫਟ ਵੀਰੇ, ਆ ਜਾਓ ਪਿੱਛੇ।
ਤੇ ਇਹਦੇ ਨਾਲ ਵੀਰੇ ਜਿਹੜਾ ਆਹ ਨਾ ਆ ਕੰਪਨੀ ਫਿਟਡ ਵੇਟ ਆਉਂਦੇ ਆ ਮਗਰ ਇਹਨੂੰ ਦੋ ਸੌ ਚੁਰੰਜਾ।
ਹਾਂਜੀ। ਅੱਛਾ, ਇਹ ਨਾਲ ਹੀ, ਇਹ ਨਾਲ ਮਿਲਣਗੇ?
ਹਾਂਜੀ ਹਾਂਜੀ ਹਾਂ ਹਾਂ ਦੋ ਸੌ ਚੁਰੰਜਾ ਨੂੰ ਨਾਲ ਆਉਂਦੇ ਆ ਕੰਪਨੀ ਫਿਟਡ ਵੇਟ, ਕਿਉਂਕਿ ਨਾਲ ਦੀ ਨਾਲ ਜਦੋਂ ਆਉਂਦੇ ਆ ਨਾ ਟਰੈਕਟਰ ਦਾ, ਉੱਥੇ ਕਿਹੜੀ ਕਿਹੜੀ ਚੀਜ਼ ਆ ਆਪਾਂ ਨੂੰ ਰਾਹ 'ਚ ਪੈਂਦੀ, ਮਤਲਬ ਕਿ ਟਰੈਕਟਰ ਦੇ ਵੀ ਉਹ ਬੰਦਾ ਦੱਸ ਦੇਵੇ ਨਾਲ ਦੀ ਨਾਲ, ਹਨਾ।
ਓਕੇ ਓਕੇ। ਹੂੰ ਹੂੰ ਹੂੰ। ਹਾਂ,
ਆ ਮੈਂ ਕਿਹਾ ਜਿੱਦਾਂ ਲੰਘੇ ਆਪਾਂ ਤੇ ਵੇਟ ਇਹਦੇ ਨਾਲ ਹੀ ਆਉਂਦੇ ਆ।
ਓਕੇ। ਇਹ ਵੀਰੇ ਆਲੂਆਂ ਆਲੂਆਂ ਨੂੰ ਵੀ ਵਧੀਆ ਕੰਮ ਦਊਗਾ?
ਤੇ ਬਾਕੀ ਹਾਂ ਹਾਂ ਵੀਰੇ, ਆਲੂਆਂ ਨੂੰ ਵੀ ਸਾਰੇ ਪਾਸੇ ਜਿਹੜੇ ਮਰਜ਼ੀ ਕੰਮ ਲੈ ਜਾਣਾ।
ਠੀਕ ਹੈ। ਹੂੰ
ਇਹ ਪਾਵਰ ਇੰਨੀ ਕਾ, ਇਹਨੂੰ ਚਾਹੇ ਛੋਟੇ ਕੰਮਾਂ ਨੂੰ ਚਲਾ ਲਓ, ਚਾਹੇ ਵੱਡੇ ਨੂੰ ਚਲਾ ਲਓ।
ਹੂੰ। ਡੀਜ਼ਲ ਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਜੇ ਡੀਜ਼ਲ ਦਾ ਹੁਣ ਮੰਨ ਲਓ ਜਿੱਦਾਂ ਹੁਣ ਆਪਾਂ ਕਣਕ ਬੀਜੀ ਸੀਗੀਆਂ ਹੁਣ ਮਗਰ, ਹਨਾ, ਉਦੋਂ ਮੈਂ ਇਹਦੇ ਨਾਲ ਬੀਜੀ ਸੀਗੀ ਕਣਕ, ਤਿੰਨ ਕੁ ਕਿੱਲੇ ਬੀਜੀ ਸੀਗੀ ਤੇ ਤਕਰੀਬਨ ਮੈਨੂੰ ਇਹਨੇ ਦਿੱਤੀ ਘੰਟੇ ਦੀ ਸਾਢੇ ਚਾਰ ਦੀ ਐਵਰੇਜ ਦਿੱਤੀ ਇਹਨੇ, ਸਾਢੇ ਚਾਰ ਲੀਟਰ ਖਾਧਾ ਇਹਨੇ ਘੰਟੇ ਕੁ ਦਾ।
ਹੂੰ ਹੂੰ ਹੂੰ। ਵੈਰੀ ਗੁੱਡ ਯਾਰ, ਟਰੈਕਟਰ ਵੀ ਵੱਡਿਆਂ 'ਚ ਆ ਜਾਂਦਾ ਪੰਜਾਹ ਐਚ ਪੀ।
ਹਾਂ, ਕਿਉਂਕਿ ਮੈਂ ਹਾਂ ਐਤਕੀ ਚਲਾਇਆ ਮੈਂ ਕਣਕ ਤੇ, ਕਿਉਂਕਿ ਪਹਿਲਾਂ ਮੈਂ ਪਿਛਲੇ ਸੀਜ਼ਨ ਸਵਾ ਕੁ ਚਾਰ ਸਾਢੇ ਚਾਰ ਹੀ ਇਹਨੇ ਉੱਤੇ ਖਾਧਾ ਸੀ, ਜਿਹੜਾ ਆਪਣਾ ਹੁੰਦਾ ਲੇਜਰ ਕਰਾ ਤੇ ਉਹ ਹਾਂ ਉਹਦੇ ਤੇ ਵੀ ਇੰਨਾ ਕੁ ਸਵਾ ਕੁ ਚਾਰ ਦੇ ਲਾਗੇ ਛਾਗੇ ਰਿਹਾ।
ਹੂੰ। ਉੱਤੇ ਵੀ ਚਾਰ ਸੌ।
ਤੇ ਬਾਕੀ ਹਜੇ ਮੇਰੇ ਨੂੰ ਲੱਗਦਾ ਵੀ ਸ਼ਾਇਦ ਕੁਛ ਹੋਰ ਹੋਰ ਵੀ ਤੇਲ ਘਟਾਊਗਾ, ਕਿਉਂਕਿ ਐਂ ਆ ਵੀ ਮੈਂ ਜਮਾਂ ਜਿਵੇਂ ਆ ਹੁਣ ਨਵਾਂ ਜ਼ੀਰੋ ਮੀਟਰ ਆ ਤੇ ਮੈਂ ਐਵੇਂ ਹੀ ਚਲਾਇਆ ਸੀਗਾ।
ਠੀਕ ਹੈ। ਹੂੰ।
ਤੇ ਬਾਕੀ ਜਿਵੇਂ ਹਾਂ ਜਿੱਦਾਂ ਸਰਵਿਸ ਹੋ ਜੂਗੀ ਮੇਰੇ ਹਿਸਾਬ ਨਾਲ ਥੋੜ੍ਹੇ ਜਿਹੇ ਘੰਟੇ ਪੰਜ ਚਾਰ ਸੌ ਚੱਲ ਜੂਗਾ ਟਰੈਕਟਰ, ਥੋੜ੍ਹਾ ਜਿਹਾ ਰਮਾ ਜਿਹਾ ਹੋ ਜੂਗਾ।
ਵੀ ਸਰਵਿਸ ਸਰਵਿਸ ਕਰੇ ਤੇ ਹੂੰ ਫਰਕ ਪਊਗਾ। ਤੇ ਬ੍ਰੇਕਾਂ ਵੀਰੇ ਇਹਦੀਆਂ ਕਿਹੜੀਆਂ?
ਪਹਿਲਾਂ ਨਵਾਂ ਨਵਾਂ। ਬ੍ਰੇਕਾਂ ਵੀਰੇ ਇਹਦੀਆਂ ਡਿਸਕ ਬ੍ਰੇਕਾਂ, ਹਾਂ ਤੇਲ ਵਾਲੀਆਂ ਬ੍ਰੇਕਾਂ ਜਿਹਨੂੰ ਆਪਾਂ ਕਹਿੰਦੇ ਆ, ਤੇ ਡਿਸਕ ਬ੍ਰੇਕ ਗਲੋ ਹਾਂ ਪਹਿਲਾਂ ਵਾਲੇ ਨਾਲੋਂ ਉੱਚਾ ਵਾ।
ਓਕੇ। ਤੇ ਇਹਦਾ ਗਰਾਊਂਡ ਕਲੀਅਰੈਂਸ ਪਹਿਲਾਂ ਨਾਲੋਂ ਵੱਧ ਆ ਹਨਾ?
ਬਾਕੀ ਆਹ ਥੱਲੇ ਜਿੱਦਾਂ ਵੱਡਾ ਟਰੈਕਟਰ ਵੀ ਹਜੇ ਇਹਦੇ ਨਾਲੋਂ ਨੀਵਾਂ ਆਪਣਾ ਤਰੇਹਠ ਐਚ ਪੀ, ਇਹ ਥੱਲੇੋਂ ਗਰਾਊਂਡ ਕਲੀਅਰੈਂਸ ਵੀ ਜ਼ਿਆਦਾ ਇਹਦਾ।
ਹੂੰ ਹੂੰ। ਮੈਂ ਉਹੀ ਦੇਖਦਾ ਪਿਆ। ਹਾਂ, ਮੈਂ ਉਹੀ ਦੇਖਦਾ ਸੀ।
ਹਾਂ ਜਿਵੇਂ ਬਾਕੀ ਜਿਵੇਂ ਆਮ ਕੋਈ ਟਰੈਕਟਰ ਜਿਵੇਂ ਮੰਨ ਲਾ ਪਾਣੀ ਪੂਣੀ ਜਾਂ ਕੱਦੂ ਕੁੱਦੂ 'ਚ ਵਾੜਦੇ ਆ, ਥੱਲੇ ਲੱਗਣ ਲੱਗ ਜਾਂਦੇ ਆ ਨਾ, ਇਹ ਨਹੀਂ ਹੈਗਾ, ਇਹ ਥੱਲਿਓਂ ਉੱਚਾ ਵਾ।
ਹੂੰ। ਹਾਂ,
ਜਿਵੇਂ ਲਾਂਗੇ ਲੁੰਗੇ 'ਚ ਵੀ ਚਲਾਉਣਾ, ਕੱਲ੍ਹ ਨੂੰ ਤੂੜੀ ਤੇ ਵੀ ਚਲਾਉਣਾ, ਆਪਾਂ ਕਿਤੇ ਮਰਜ਼ੀ ਚਲਾਈ ਚੱਲੋ।
ਇਹ ਉੱਚਾ। ਹੂੰ। ਤੇ ਇਹਦੀ ਲਿਫਟ ਵੀਰ ਜੀ?
ਬਾਕੀ ਇਹਦੀ ਜਿਹੜੀ ਲਿਫਟ ਕਪੈਸਿਟੀ ਆ ਵੀਰੇ ਬਾਈ ਕੁਇੰਟਲ ਦੀ ਆ, ਠੀਕ ਆ।
ਹੂੰ।
ਤੇ ਪਹਿਲਾਂ ਨਾ ਇੱਥੇ ਚੂੜੀ ਵਾਲੇ ਆਉਂਦੇ ਹੁੰਦੇ ਸੀਗੇ, ਆਹ ਜਿਹੜੇ ਸਾਈਡਾਂ ਵਾਲੇ ਲੱਪੇ ਜੇ ਆ, ਚੂੜੀ ਘੁਮਾਉਣੀ ਪੈਂਦੀ ਸੀ ਜਦੋਂ ਕਈ ਵਾਰੀ ਉਹ ਆਪਾਂ ਕੱਦੂ ਕਰਕੇ ਹਟੇ ਆ, ਉਹ ਨਾ ਮਿੱਟੀ ਲਾ ਜਾਂਦੀ ਸੀ, ਕੰਮ ਕਰਨੋਂ ਹਟ ਜਾਂਦੇ ਸੀ।
ਵੈਰੀ ਗੁੱਡ। ਹਾਂ ਹਾਂ ਵੀਰੇ। ਹਾਂਜੀ ਹਾਂਜੀ। ਹੂੰ, ਮਿੱਟੀ ਲੱਗ ਜਾਂਦੀ ਹੈ। ਹਾਂ,
ਇਹ ਮਾਡਲ ਦੇ ਵਿੱਚ ਆ ਪਿੰਨਾਂ ਵਾਲਾ ਆ ਗਿਆ।
ਵੀ ਪਿੰਨ ਆਪਦੀ ਕੱਢੋ ਤੇ ਐਡਜਸਟ ਆਪਦਾ।
ਹਾਂ ਬਾਈ ਕੁਆਂਟਲ ਦੀ ਇਹਦੀ ਲਿਫਟ ਕਪੈਸਿਟੀ ਆ ਗਈ। ਆਹ ਤੁਹਾਨੂੰ ਦੱਸਿਆ ਡਿਸਟ੍ਰੀਬਿਊਟਰ ਆ ਜਿਹੜਾ ਦੋਨੇ ਪਾਸੇ ਇਹਦਾ ਕੰਮ ਕਰਦਾ।
ਹੂੰ ਹੂੰ। ਇਹ ਦੋਨੇ ਇਹ ਨਾਲ ਹੀ ਮਿਲੂ ਵੀਰੇ?
ਬਾਕੀ ਇੱਕ ਹਾਂ ਹਾਂ ਵੀਰੇ ਨਾਲ ਇਹ ਨਾ ਨਾ ਇਹ ਮਾਡਲ ਦੇ ਵੀਰੇ ਨਾਲ ਹੀ ਆ।
ਇਹਦੀ ਕੋਈ ਐਕਸਟਰਾ ਕਾਸਟ ਤਾਂ ਨਹੀਂ?
ਆਹ ਸਿੰਗਲ ਡਬਲ ਇੱਥੋਂ ਜੇ ਆਪਾਂ ਕਰਨਾ ਤਾਂ ਕਰ ਲਓ।
ਠੀਕ। ਅੱਛਾ, ਇਹ ਇੱਥੋਂ ਹੋ ਜਾਣਾ।
ਹਾਂ ਸਿੰਗਲ ਡਬਲ ਜਿਵੇਂ ਆਪਾਂ ਕਰਨਾ ਹੋਵੇ, ਠੀਕ ਹੈ।
ਠੀਕ ਆ ਵੀਰੇ, ਠੀਕ ਆ।
ਤੇ ਪੀਟੀਓ ਇਹਦੀ ਜਿਵੇਂ ਆਹ ਜਿਵੇਂ ਕਈ ਬੰਦੇ ਜਿਹੜੇ ਕਿਰਾਏ 'ਤੇ ਚਲਾਉਂਦੇ ਆ ਨਾ, ਜਿਵੇਂ ਉਹ ਕਈ ਦੱਸਦੇ ਹੁੰਦੇ ਸੀ ਜਦੋਂ ਇਹ ਟਰੈਕਟਰ ਨਹੀਂ ਆਇਆ ਸੀਗਾ, ਉਹਨਾਂ ਨੇ ਕਹਿਣਾ ਯਾਰ ਕਈ ਟਰੈਕਟਰਾਂ ਦੀ ਨਾ ਵੀ ਤੁਹਾਡੇ ਯਾਰ ਪੀਟੀਓ ਯਾਰ ਨੀਵੀਂ ਆ, ਵੀ ਨੀਵੀਂ 'ਚ ਯਾਰ ਉਹ ਆਏ ਆ ਉਹ ਫਸ ਜਾਂਦਾ ਯਾਰ, ਤੂੜੀ ਵੇਲੇ ਆਹ ਫਸ ਜਾਂਦਾ ਹੈ ਨਾ।
ਹੂੰ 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 ਹੂੰ
ਜਦੋਂ ਆਹ ਟਰੈਕਟਰ ਆਇਆ ਵਾ ਹੁਣ ਜਿਹੜਾ ਹੁਣ ਮਤਲਬ ਇਹਨੂੰ ਲੈ ਜਿਹੜਾ ਗਾਹਕ ਕੋਈ ਆਉਂਦਾ ਲੈਣਾ ਟਰੈਕਟਰ, ਉਹ ਆਏ ਨਹੀਂ ਕਹਿੰਦਾ ਹੈਗਾ ਵੀ ਯਾਰ ਇਹਦੀ ਪੀਟੀਓ 'ਚ ਜਾਣੀ ਕਿ ਤਕਰੀਬਨ ਹਾਂ ਜਾਣੀ ਕਿ ਕੋਈ ਚੀਜ਼ ਜਾਣੀ ਕਿ ਕੋਈ ਹਜੇ ਕੋਈ ਉਹੋ ਜਿਹਾ ਚੀਜ਼ ਦੱਸੀ ਨਹੀਂ ਕਿਸੇ ਨੇ ਵੀ ਵੀ ਇਹਦੇ 'ਚ ਯਾਰ ਆਹ ਚੀਜ਼ ਯਾਰ ਕੱਚੀ ਆ, ਕੱਚ ਛੱਡਤਾ ਜਾਂ ਆਹ ਛੱਡਤਾ ਹੈ ਨਾ।
ਹੂੰ। ਨਹੀਂ ਨਹੀਂ, ਪਹਿਲਾਂ ਨਾਲੋਂ ਉੱਚੀ ਕਰਤੀ। ਹੂੰ। ਨਹੀਂ, ਐਤਕੀ ਕਸਟਮਰ ਖੁਸ਼ ਆ ਪੂਰਾ।
ਹਾਂ ਜਾਣੀ ਕਿ ਵਧੀਆ ਖੁਸ਼ ਨੇ, ਠੀਕ ਆ। ਤੇ ਇੱਕ ਜਿਹੜੀ ਆਹ ਪੀਟੀਓ ਆ, ਇੱਕ ਇਹਦੇ ਆ ਹੁਣ ਹੁੱਕ ਲੱਗੀ ਆ, ਨਹੀਂ ਮੈਂ ਉਹ ਵੀ ਦਿਖਾਉਂਦਾ ਤੁਹਾਨੂੰ ਪੀਟੀਓ।
ਇੱਕ ਚੀਜ਼ ਹੋਰ। ਹੂੰ ਹੂੰ।
ਅੱਛਾ, ਵੀ ਇੱਕ ਹੋਰ ਪੀਟੀਓ ਜੇ ਆਪਾਂ ਲਾਉਣੀ ਉਹ ਹੈਗੀ ਆ ਉੱਪਰ ਇਹਦੇ।
ਇੱਕ ਇਹਦੇ ਹੋਰ ਇੱਥੇ ਲੱਗੀ ਹੋਈ ਆ ਪੀਟੀਓ ਉੱਪਰ ਲੱਗ। ਹਾਂ ਹਾਂ, ਇੱਥੇ ਜੇ ਨਾ ਆਹ ਨਟ ਜੇ ਲੱਗੇ, ਉਹਦੇ ਆਹ ਕਵਰ ਲੱਗਾ ਹੋਇਆ ਉਹਦੇ ਉੱਤੇ।
ਠੀਕ ਆ ਵੀਰੇ।
ਉਹਦੇ ਜਿਵੇਂ ਮੰਨ ਲਾ ਕੋਈ ਆਪਾਂ ਪੰਪ ਲਾਉਣਾ ਹੋਵੇ ਨਾ ਉਹਦੇ, ਹਾਂ ਪੰਪ ਉਹਦੇ ਵਿੱਚ ਕ੍ਰੋਸ ਜਿਹਾ ਵਿੱਚ ਪੈਂਦਾ ਉਹਦੇ, ਉਹ ਉੱਤੇ ਲੱਗ ਸਕਦਾ।
ਹੂੰ, ਤੋਂ ਲੱਗ ਜੂ। ਮੈਂ ਅੱਜ ਕੱਲ ਉਹਦੀ ਸਪੀਡ ਇਹਦੇ ਨਾਲ ਜ਼ਿਆਦਾ ਆ,
ਉਹਦੀ ਉਹਦੀ ਸਪੀਡ ਜ਼ਿਆਦਾ ਆ। ਹਾਂ, ਜਿੱਦਾਂ ਇਹ ਪੰਜ ਸੌ ਚਾਲੀ ਚੱਕਰ ਹੁੰਦੀ ਆ, ਉਹਦੀ ਤਾਂ ਮੰਨ ਲਓ ਤੁਸੀਂ ਪੱਚੀ ਸੌ ਚੱਕਰ ਤੱਕ ਆ।
ਉਹ ਹਜ਼ਾਰ ਨਾਲੋਂ। ਓਕੇ, ਇੰਨੀ ਜ਼ਿਆਦਾ ਆ।
ਹਾਂ, ਪੱਚੀ ਛੱਬੀ ਸੌ ਚੱਕਰ ਤੱਕ ਹੋ ਜਾਂਦੀ ਹੈ। ਜਿਵੇਂ ਕੰਪਰੈਸ਼ਰ ਲਾਉਣਾ ਆਪਾਂ ਜਾਂ ਕੁਛ ਲਾਉਣਾ ਮਗਰ ਤੇ ਲਾ ਸਕਦੇ।
ਹੂੰ, ਇਹ ਆਪਸ਼ਨ ਦਿੱਤੀ ਆ ਕੰਪਨੀ ਨੇ, ਕਿਉਂਕਿ ਉਹ ਮੈਂ ਤਾਂ ਕਿਹਾ ਨਾ ਕਿ ਕਈ ਮਾਡਲਾਂ ਦੇ ਮੈਂ ਦੇਖਦਾ ਨਾ ਵੀਰ, ਉਹ ਪੰਪ ਬਾਹਰ ਲਾਉਂਦੇ ਆ ਇੱਥੇ,
ਹਾਂ ਹਾਂ, ਤੇ ਬਾਕੀ ਹਾਂ, ਉਹ ਮੈਂ ਕਈਆਂ ਦੇ ਵੇਖਿਆ ਟਰੈਕਟਰ ਦੇ ਲੱਗਾ, ਉਹ ਮੈਂ ਦੇਖਿਆ ਵਾ ਕਈਆਂ ਦੇ ਜੁਗਾੜ ਕੀਤਾ ਹੁੰਦਾ ਵਾ।
ਹਨਾ? ਹਾਂ, ਵੀ ਇਹਦੇ ਕੰਪਨੀ ਨੇ ਪਹਿਲਾਂ ਹੀ ਦੇਤਾ।
ਹਾਂ, ਵੀ ਇਹਦੇ 'ਚ ਮੰਨ ਲਾ ਆਪਾਂ ਕੱਲ੍ਹ ਨੂੰ ਕੰਮ ਲੈਣਾ ਹੋਵੇ, ਆ ਆਹ ਕੰਮ ਵਾਲਾ ਲਈ ਚਲੋ ਇਹ ਤੋਂ, ਉਹਦੇ 'ਚ ਇੱਕ ਭਲਾ ਪੱਕਾ ਹੀ ਲੱਗਾ ਰਹਿਣ ਦੋ ਪੰਪ।
ਹੂੰ, ਪੱਕਾ ਹੀ ਰੱਖਾ ਰਹਿੰਦਾ। ਹਾਂ, ਇੱਕ ਚੀਜ਼ ਹੋਰ ਪਤਾ ਨਹੀਂ ਵੀਰ ਨੇ ਨੋਟ ਕੀਤੀ ਕਿ ਨਹੀਂ, ਮੈਂ ਕੀਤੀ ਆ ਹੋਕੇ ਦੀ, ਇੱਥੇ ਪਾਉਣੀ ਆ ਤੇ ਭੋਰਾ ਪਿੱਛੇ ਆ ਜੂ ਉਸ ਹਿਸਾਬ ਨਾਲ।
ਹਾਂ ਹਾਂ, ਇੱਥੇ ਇੱਥੇ ਤਾਂ ਹੈਗੀ ਹੈ ਜਿਹੜੀ, ਮੰਨ ਲਾ ਜੇ ਇੱਥੇ ਆਪਾਂ ਕੰਮ ਲੈਣਾ ਇੱਥੇ ਤਾਂ ਹੀ, ਜੇ ਇੱਥੋਂ ਮਤਲਬ ਕਿ ਆਪਾਂ ਬਾਹਰ ਕੱਢਣੀ ਹੈ ਤਾਂ ਇੱਥੋਂ ਥੱਲੇ ਉੱਪਰ ਥੱਲੇ ਵੀ ਹੋ ਜੂਗੀ, ਦੋਨੇ ਪਾਸੇ ਹੋ ਜਾਊਗੀ।
ਹੂੰ, ਹਾਂ, ਦੋਨੇ ਕੰਮ ਹੀ ਕੰਪਨੀ ਨੇ ਆਪਸ਼ਨ ਇਹਦੇ ਵਾਸਤੇ ਵੀ ਪੂਰੀ ਦਿੱਤੀ ਹੈ।
ਵੀ ਆਪਸ਼ਨ ਦਿੱਤੀ ਹੋਈ ਆ।
ਹਾਂ, ਇਹ ਤਾਂ ਆ ਗਿਆ ਲਿਫਟ ਸੈਂਸਿੰਗ ਇਹ।
ਹਾਂ, ਤੇ ਬਾਕੀ ਜੇ ਉਹ ਆਪਣੇ ਪੰਜਾਬ ਦੇ ਵਿੱਚ ਹੁਣ ਟਰਾਲੀਆਂ ਵੱਡੀਆਂ ਨੇ ਪਹਿਲੇ, ਹੁਣ ਉਹ ਤਾਂ ਦਸ ਦਸ ਫੁੱਟੀਆਂ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਣੀਆਂ।
ਹੂੰ, ਨਹੀਂ, ਉਹ ਤਾਂ ਰਿਵਾਜ, ਉਹ ਤਾਂ ਖਤਮ ਹੀ ਹੋ ਗਿਆ ਉਹ ਤਾਂ।
ਹੁਣ ਚੌਦਾਂ ਚੌਦਾਂ ਫੁੱਟੀਆਂ ਟਰਾਲੀ ਆ, ਪੰਦਰਾਂ ਸੋਲਾਂ, ਕਈਆਂ ਨੇ ਵੀਹ ਵੀਹ ਬਾਈ ਜਾਂ ਜ਼ਿਆਦਾ ਵੀ ਹੈ ਨਾ।
ਹੂੰ, ਹੁਣ ਤਾਂ ਬਹੁਤ ਤਕੜੇ ਤਕੜੇ। ਹਾਂ।
ਇਹਦਾ ਐਂ ਵੀ ਜੇ ਆਪਾਂ ਕੱਲ੍ਹ ਨੂੰ ਕੋਈ ਵੱਡਾ ਟਰਾਲਾ ਵੀ ਪਾਉਣਾ ਨਾ, ਟਿਊਬਾਂ ਤਕਰੀਬਨ ਟਿਊਬਾਂ ਗੇਅਰ ਬਾਕਸਾ ਹੈਵੀ ਆ, ਕੋਈ ਐਂ ਨਹੀਂ ਹੈਗਾ ਵੀ ਪਤਲੀ ਟਿਊਬ ਨਹੀਂ ਹੈਗੀ ਵੀ ਕੱਲ੍ਹ ਨੂੰ ਵੀ ਆਹ ਟੁੱਟ ਗਏ ਉਹ ਜੀ ਇੱਧਰੋਂ ਉਹ ਹੋ ਜਾਊਗਾ, ਯਾਨੀ ਕਿ ਹੈਵੀ ਬਣਿਆ ਹੋਇਆ ਕੰਮ ਨੇ
ਹੂੰ, ਹੈਵੀ ਆ ਸਾਰਾ ਕੁਝ। ਹੂੰ, ਨਿੱਗਰ ਆ ਸਾਰਾ ਕੁਝ। ਹੂੰ, ਪੂਰਾ ਕੰਮ ਐਨ ਓਕੇ ਆ।
ਜ਼ਿਆਦਾ। ਇਹਨੇ ਜਿਵੇਂ ਆਹ ਆਪਾਂ ਮਗਰਾੜ ਆ ਬਾਹਰ ਕਰਨੇ ਆ, ਉਹ ਦੇਖੋ ਆਪਸ਼ਨ ਹੈਗੀ ਆ ਬਾਹਰ ਕਰਨ 'ਚ ਵੀ।
ਹੂੰ ਹੂੰ ਹੂੰ,
ਇਹਦੇ 'ਚ ਇੱਕ ਡੇਢ ਇੰਚ ਜੇ ਆਪਾਂ ਕਰਨਾ ਬਾਹਰ ਨੂੰ ਵੀ ਹੋ ਜਾਊਗਾ, ਅੰਦਰ ਬਾਹਰ ਨੂੰ, ਉੱਚਾ ਨੀਵਾਂ।
ਸਰਾਖਾਂ ਦੇ ਵਿੱਚ ਨਾ ਬਾਹਰ ਅੰਦਰ ਐਡਜਸਟਮੈਂਟ ਹੈਗੀ ਆ। ਹਾਂ,
ਜੇ ਮੰਨ ਲਾ ਉੱਚਾ ਵੀ ਕਰਨਾ ਨਾ, ਹਾਂ ਉੱਚਾ ਵੀ ਕਰਨਾ ਤਾਂ ਤਾਂ ਵੀ ਹੈਗੀ ਆ ਇੱਥੇ।
ਤਾਂ ਵੀ ਹੈਗੀ ਆਪਸ਼ਨ। ਆ ਰਹੀ ਨਨੂੰ, ਆ ਰਹੇ ਸਰਾਖ ਵੀ ਜੇ ਉੱਚੇ ਕਰਨੇ ਤਾਂ ਵੀ ਹੋ ਜੂ, ਕਿਉਂਕਿ ਹਾਂ ਸੱਚ ਯਾਰ ਬੜਾ ਰਿਵਾਜ ਆ ਟਾਇਰ ਵੱਡੇ ਵੱਡੇ ਪਾਉਣ ਦਾ, ਤੇ ਇਹਦੇ ਹਿਸਾਬ ਕਿਤਾਬ ਉਹ ਥੱਲੇ ਗੁੜਕੇ ਖੜਕੇ ਨਹੀਂ ਦੇਣੇ ਪੈਣੇ ਹਨਾ, ਵੀ ਸਿੱਧੇ ਨਟ ਖੋਲੋ, ਮਗਰਾਟ ਉੱਪਰ ਕਰ ਦੋ।
ਹਾਂ, ਜਿਵੇਂ ਕੱਲ੍ਹ ਨੂੰ ਉੱਚਾ ਨੀਵਾਂ ਜਾਂ ਐਡਜਸਟਮੈਂਟ ਕਰਨੀ ਹੋ। ਹੂੰ, ਬਿਲਕੁਲ। ਜਿੱਥੇ ਮ ਨਾ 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 ਨਾ, ਹਾਂ ਹਾਂ, ਬਿਲਕੁਲ ਬਿਲਕੁਲ।
ਆਹ ਵਧੀਆ ਗੱਲ ਆ ਯਾਰ, ਕਿਉਂਕਿ ਹੁਣ ਸਾਡਾ ਨੰਨੂ ਵੀ ਕਹਿੰਦਾ ਹੁੰਦਾ ਵੀ ਟਾਇਰ ਵੱਡੇ ਪਾਉਣੇ ਆ, ਫਿਰ ਉਹਦੇ ਵਾਸਤੇ ਸਾਨੂੰ ਮਗਰਾਟ ਚੱਕਣੇ ਪੈਣੇ।
ਤੇ ਹਾਂ, ਤੇ ਇੱਕ ਨਾ ਆਪਾਂ ਯਾਰ, ਇੱਕ ਨਾ ਜਿੱਦਾਂ ਮਤਲਬ ਕਿ ਜਿਹੜੇ ਆਪਣੇ ਬੰਦੇ ਨਾ ਉਹ ਲਵਾਉਂਦੇ ਆ, ਜਿਵੇਂ ਯੂ ਲਵਾਉਂਦੇ ਆ ਹਨਾ, ਯੂ ਮੇਰੇ ਕੋਲ ਜਿੱਦਾਂ ਇੱਕ ਟਰੈਕਟਰ ਆਇਆ ਸੀ ਹੁਣ ਥੋੜ੍ਹੇ ਦਿਨ ਪਹਿਲਾਂ, ਮੈਸੀ ਹੋਈ ਸੀਗਾ, ਪੁਰਾਣਾ ਸੀਗਾ, ਉਹਨੇ ਯੂ ਲਵਾਈ ਹੋਈ ਸੀਗੀ।
ਹਾਂ, ਹਾਂਜੀ, ਹਾਂ, ਹੂੰ
ਜਿਵੇਂ ਆਹ ਨਟ ਆ ਇਹਦੇ, ਆਹ ਤਕਰੀਬਨ ਸਾਰਿਆਂ ਦੇ ਹੀ ਆਉਂਦੇ ਆ, ਹਨਾ।
ਹੂੰ ਹਾਂਜੀ ਵੀਰੇ।
ਉਹਨੇ ਆਹੀ ਨਟ ਪੈਪ ਲਵਾਇਆ ਹੋਇਆ ਸੀ ਆਹ ਨਟਾਂ ਦੇ ਵਿੱਚ, ਤੇ ਇੱਥੇ ਜਿਹੜਾ ਕਲਿੱਪ ਜਾਂ ਉੱਤੇ ਲੱਗਦਾ ਕਲੈਂਪ ਜਾਂ ਉਹ ਵੀ ਇਹ ਲਾ ਕੇ ਹੀ ਉਹਨੇ ਲਾਇਆ ਹੋਇਆ ਸੀਗਾ।
ਹੂੰ ਹੂੰ ਇੱਥੇ ਪੂਰਾ ਖੜਿਆ।
ਹਾਂ, ਵੀ ਮੈਂ ਤਾਂ ਯਾਨੀ ਕਿ ਹੁਣ ਜਿਵੇਂ ਜਾਂ ਟਰੈਕਟਰਾਂ ਦੇ ਵਿੱਚ ਰਹਿੰਦੇ ਆਪਾਂ, ਵੀ ਉਹਦੀ ਮੈਨੂੰ ਨਹੀਂ ਲੱਗਦਾ ਵੀ ਉਹਦੀ ਕੋਈ ਬਾਹਲੀ ਸੇਫਟੀ ਨਹੀਂ ਗੀ ਉਹਦੀ ਉਹਦੀ ਸੇਫਟੀ ਨਹੀਂ ਹੈਗੀ ਇਹ।
ਹੂੰ ਓਕੇ।
ਯਾਨੀ ਕਿ ਸੇਫਟੀ ਪਤਾ ਕੀ ਆ, ਬਾਕੀ ਚਲੋ ਹੋਰ ਵੀ ਸਲਾਹ ਲੈ ਲੈਣ ਕਿਸੇ ਦੀ।
ਹੂੰ ਪੂਰਾ ਹਿੱਸੇ ਤੋਂ। ਹੂੰ
ਸੇਫਟੀ ਹੈਗੀ ਜਿਹੜੇ ਆਹ ਨਟ ਲੱਗੇ ਹੋਏ ਨਾ, ਆਹ ਆਹ ਜਿਹੜੇ ਨਟ ਲੱਗੇ ਹੋਏ ਆ ਇਹਦੇ ਵਿੱਚ ਟਿਊਬ 'ਚ, ਇਹਦੇ ਇਹਦੇ ਵਿੱਚ ਇਹਦੇ ਵਿੱਚ ਕੋਈ ਵੀ ਯੂ ਲਵਾਉਣੀ ਆ ਨਾ, ਇਹਦੇ ਥੱਲੇ ਵਾਲੇ ਨਟ ਉਹਦੇ 'ਚ ਲੱਗਣੇ ਚਾਹੀਦੇ ਆ ਟਿਊਬ ਦੇ ਵਿੱਚ।
ਹਾਂ, ਵੀ ਸਿੱਧਾ ਟਿਊਬ ਤੋਂ ਹੋਵੇ। ਹੂੰ ਹੂੰ ਠੀਕ ਆ ਵੀਰੇ।
ਜਿਵੇਂ ਹੁਣ ਨਾ ਪੈਪ ਸਿੱਧੇ ਵੀ ਆਉਂਦੇ ਆ, ਇੱਕ ਆਏ ਆਉਂਦਾ ਹੁੰਦਾ ਇੱਥੋਂ ਮੁੜ ਇੱਥੋਂ ਆਏ ਇੱਥੋਂ ਇੱਥੋਂ ਆਏ ਸਿੱਧਾ ਟੇਢਾ, ਉਹਦੇ ਨਟ ਨਾ ਉਹਦੇ ਵਿੱਚ ਕਸੇ ਹੁੰਦੇ ਆ ਟਿਊਬ ਦੇ ਵਿੱਚ।
ਵੀ ਟੇਢੇ ਥੋੜ੍ਹੀ। ਹੂੰ
ਜਿਹੜਾ ਟਿਊਬ ਦੇ ਵਿੱਚ ਨਟ ਕਸਿਆ ਹੋ ਨਾ, ਉਹਦੀ ਫੁੱਲ ਸੇਫਟੀ ਆ।
ਵੀ ਉਹਦੇ ਨਾਲ। ਹੂੰ
ਬਾਈ ਚਾਂਸ ਕਿਤੇ ਇੱਦਾਂ ਉੱਦਾਂ ਹੋ ਜੇ ਨਾ, ਤੇ ਉਹ ਫਿਰ ਵੀ ਉਹ ਹਾਂ ਵੀ ਉਹ ਟਰੈਕਟਰ ਬਾਕੀ ਬਚਾ ਲੈਂਦਾ ਵਾ, ਬੰਦਾ ਵੀ ਬਚ ਜਾਂਦਾ, ਤੇ ਉਹਦੀ ਸੇਫਟੀ ਆ ਫੁੱਲ।
ਹੂੰ ਵੀ ਚੱਲ ਜਾਂਦਾ ਹਿਸਾਬ ਕਿਤਾਬ। ਹੂੰ ਹੂੰ ਤੇ ਪੀਟੀਓ ਦੀਆਂ ਵੀਰੇ ਇਹਦੀਆਂ ਸਪੀਡਾਂ ਕਿਹੜੀਆਂ ਕਿਹੜੀਆਂ?
ਹਾਂ, ਪੀਟੀਓ ਦੀਆਂ ਸਪੀਡਾਂ ਦੱਸੀ ਨਹੀਂ ਯਾਰ ਇਹਦੀ। ਅੱਛਾ, ਪੀਟੀਓ ਪੀਟੀਓ ਜਿਹੜੀ ਆ ਇਹਦੀ ਵੀਰੇ ਇੱਕ ਲਾਈਵ ਆ, ਹਾਂ, ਇੱਕ ਜਿਹੜੀ ਇਹਦੀ ਚਾਰ ਤਰ੍ਹਾਂ ਦੀ ਉਹੀ ਕੁਆਡਰਾ ਪੀਟੀਓ ਕਹਿ ਦਿੰਦੇ ਆ ਉਹਨੂੰ ਆਪਾਂ।
ਹੂੰ ਇਹਦੇ ਆ ਗਿਆ। ਹਾਂ, ਓਕੇ, ਗੇਅਰਾਂ 'ਚ ਵੀ। ਠੀਕ ਆ ਵੀਰੇ।
ਬਸ ਕੁਆਡਰਾ ਪੀਟੀਓ ਜਿਹਦੇ ਵਿੱਚ ਆ ਗਈ ਉਹ ਸਮਝ ਲਓ ਚਾਰ ਤਰ੍ਹਾਂ ਦੀ ਆ। ਲਾਈਵ ਪੀਟੀਓ ਆ ਉੱਪਰ ਵੀ ਲਿਖਿਆ ਹੋਇਆ ਤੇ ਲਾਈਵ ਪੀਟੀਓ ਤੇ ਰਿਵਰਸ ਪੀਟੀਓ, ਠੀਕ ਆ।
ਓਕੇ। ਹਾਂਜੀ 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 ਹਾਂਜੀ। ਓਕੇ।
ਤੀਸਰੀ ਹੋ ਗਈ ਗਰਾਊਂਡ ਪੀਟੀਓ।
ਖੜੇ ਦੀ
ਹਾਂ, ਗਰਾਊਂਡ ਪੀਟੀਓ ਜਿਹੜੀ ਆ ਮਤਲਬ ਕਿ ਜਿੱਧਰ ਨੂੰ ਅੱਗੇ ਨੂੰ ਚਲਾਵਾਂਗੇ, ਹਾਂ ਤਾਂ ਅੱਗੇ ਨੂੰ ਚਲਾਵਾਂਗੇ ਤਾਂ ਲਾਈਵ ਚੱਲੂ।
ਤੇ ਅੱਗੇ ਨੂੰ। ਹਾਂਜੀ
ਇਹ ਤੋਂ ਰਿਵਰਸ ਗੇਅਰ ਪਾਤਾ ਸ਼ਟਲ ਤੋਂ, ਆਟੋਮੈਟਿਕ ਹੀ ਰਿਵਰਸ ਘੁੰਮਣ ਲੱਗ ਜੂਗੀ ਉਹ।
ਹਾਂਜੀ, ਤੇ ਰਿਵਰਸ ਚਲੋ।
ਤੀਸਰੀ ਉਹ ਆ, ਤੇ ਚੌਥੀ ਹੈਗੀ ਜਿਹੜੀ ਆਹ ਗੇਅਰ ਲੱਗਿਆ ਵੀਰੇ ਆਹ, ਹਾਂ ਇਹ ਈ ਤੇ ਐਨ ਨਹੀਂ ਲੱਗੀ ਜਿਹੜੀ ਆ, ਹਾਂ ਆਹ ਜਿਹੜੀ, ਹਾਂ ਇਹਨੂੰ ਐਨ ਤੇ ਕਰ ਲਓ।
ਹਾਂਜੀ। ਅੱਛਾ, ਇੱਕ ਹੋਰ ਵੀ ਕੋਈ ਐਕਸਟਰਾ ਗੇਅਰ ਹੈ? ਹਾਂ ਹਾਂ ਹਾਂ, ਓਕੇ। ਹਾਂਜੀ।
ਐਨ ਤੇ ਕਰ ਲਿਆ ਤਾਂ ਹੁਣ ਟਰੈਕਟਰ ਨੇ ਤੁਰਨਾ ਨਹੀਂਗਾ, ਠੀਕ ਆ।
ਅੱਛਾ ਜੀ।
ਆ ਜਿੰਨੇ ਗੇਅਰ ਆ ਹੁਣ ਗੇਅਰਾਂ 'ਚ ਪੀਟੀ ਹੋ ਜਾਣੀ ਆ ਮਗਰਲੀ ਜਿਹੜੀ, ਉਹ ਟਰੈਕਟਰ ਤੁਰਨਾ ਨਹੀਂ।
ਵੀ ਟਰੈਕਟਰ ਨਹੀਂ ਤੁਰਨਾ। ਮੈਨੂੰ ਉਹ ਲੀਵਰ ਦਿਖਾਤਾ, ਆਹ ਵਾਲੇ ਲੀਵਰ ਦੀ ਵੀਰਾ ਗੱਲ ਕਰਦਾ, ਇਹਨੂੰ ਐਨ ਤੇ ਕਰ ਦੋ, ਇਹ ਵਾਲੇ ਨੂੰ ਟਰੈਕਟਰ ਤੁਰਨਾ ਨਹੀਂਗਾ।
ਆਹ ਵਾ ਵੀਰੇ, ਹਾਂ ਆਹ ਈ ਤੇ ਐਨ ਆ, ਤੇ ਇਹਨੂੰ ਮਤਲਬ ਕਿ ਨਿਊਟਰਲ ਕਰ ਲੈਣਾ ਮੈਂ ਐਨ ਤੇ, ਮਤਲਬ ਕਿ ਨਿਊਟਰਲ ਹੋ ਜਾਂਦਾ।
ਹਾਂ। ਹੂੰ ਹਾਂਜੀ।
ਮਗਰ ਨੂੰ ਕਰ ਲਾਂਗੇ ਤਾਂ ਟਰੈਕਟਰ ਜਦੋਂ ਤੁਰੂਗਾ ਉਦੋਂ ਕੰਮ ਕਰੂਗੇ ਪੀਟੀਓ, ਗਾਂਹ ਨੂੰ ਕਰ ਲਿਆ ਤਾਂ ਟਰੈਕਟਰ ਤੁਰਨਾ ਹੀ ਨਹੀਂ।
ਠੀਕ ਹੈ। ਹੂੰ ਹੂੰ ਹੂੰ
ਇਹਦਾ ਆਹ ਕਨੈਕਸ਼ਨ ਹੀ ਜਿਵੇਂ ਕਹਦੇ ਕੱਟਿਆ ਜਾਂਦਾ ਟਾਇਰਾਂ ਨਾਲੋਂ।
ਤੁਰਨਾ ਹੀ ਕਨੈਕਸ਼ਨ ਕੱਟਿਆ। ਠੀਕ ਹੈ।
ਹਾਂ ਠੀਕ ਆ।
ਬਾਕੀ ਬਹਿ ਕੇ ਵੇਖੀਏ ਉੱਪਰ।
ਬਾਕੀ ਬਹਿ ਕੇ ਦੇਖੋ ਉੱਤੇ ਨਜ਼ਾਰਾ ਉੱਤੇ ਬਹਿਣ ਦਾ।
ਵਾਹਿਗੁਰੂ,
ਤੇ ਬਾਕੀ ਤੁਸੀਂ ਐਂ ਦੇਖੋ ਹੁਣ ਤੁਹਾਡੇ ਵੱਲ ਆ ਗੇਅਰ ਗੂਰ ਸਾਰਾ ਕੁਛ, ਜਿੱਦਾਂ ਆਹ ਆਪਣੇ ਲੈਫਟ ਵਾਲੇ ਲੀਵਰ ਵੀ ਦੇਖੋ, ਸਾਰਾ ਕੁਛ ਹੋਏਗਾ ਨਾ ਕੋਲੇ ਕੋਲੇ ਜਿਹੀ ਆ, ਕੋਈ ਆਇਆ ਨਹੀਂ ਕੋਈ ਥੱਲੇ ਉਹ ਗੇਅਰ ਬਦਲਣਾ ਜੀ ਉਹ ਕਰਨਾ ਵੀ ਸਾਰਾ ਕੁਛ ਠੀਕ ਆ।
ਵਾਕਈ ਆ ਟਰੈਕਟਰ ਉੱਚਾ ਬਹੁਤ ਆ ਨਾ। ਹੂੰ ਹੂੰ ਕੋਲੇ ਕੋਲੇ ਆ ਸਾਰਾ ਕੁਝ। ਸਟੀਅਰਿੰਗ ਬਹੁਤ ਸੋਹਣਾ ਯਾਰ ਇਹਦਾ। ਹੂੰ ਹੂੰ
ਸਟੀਅਰਿੰਗ ਛੋਟਾ ਜਿਹਾ, ਕਟਾਈ ਵੀ ਬਹੁਤ ਆ, ਜਿਵੇਂ ਮੋੜਨਾ ਕਰਨਾ ਆਪਦੀ ਥਾਂ ਤੋਂ ਹੀ ਉੱਥੇ ਕੁ ਜੇ ਮੁੜ ਜਾਂਦਾ ਟਰੈਕਟਰ।
ਮੀਟਰ ਮੂਟਰ ਬਹੁਤ ਸੋਹਣੇ ਇਹਨਾਂ ਨੂੰ ਉੱਪਰ ਆ ਕੇ ਦਿਖਾਈ ਦੇ।
ਹਾਂਜੀ
ਟਰੈਕਟਰ ਨਾ ਬਣਿਆ ਬਹੁਤ ਸੋਹਣਾ, ਅੱਗੇ ਵਿਜ਼ੀਬਿਲਟੀ ਪੂਰੀ ਆ।
ਆਹ ਸੰਤਰੀ ਆ, ਇਹਦਾ ਫੋਰ ਵੀਲ ਵਾਲਾ ਗੇਅਰ ਆ ਵੀਰੇ ਆਹ।
ਅੱਛਾ ਜੀ, ਅੱਛਾ।
ਜਿਹੜਾ ਹਾਂ, ਜਿਹੜਾ ਆਹ ਸੰਤਰੀ ਹੈ ਨਾ, ਆਹ ਦੇ ਥੱਲੇ ਨੂੰ ਜਿਵੇਂ ਪਾਉਂਗਾ ਤਾਂ ਫੋਰ ਵੀਲ ਦਾ ਥੱਲੇ ਨੂੰ ਪੈਣਾ, ਉੱਤੇ ਨੂੰ ਨਿਊਟਰਲ ਹੁੰਦਾ ਇਹਦਾ।
ਹੂੰ। ਉੱਪਰ ਨੂੰ ਨਿਊਟਰਲ ਹੋ ਜਾਣਾ।
ਇੱਕ ਆਹ ਜਿਹੜੀ ਚੀਜ਼ ਆ, ਆਹ ਵੀ ਆਹ ਵੀ ਦੱਸੀ ਨਹੀਂ ਆ।
ਹੂੰ। ਹਾਂਜੀ ਹਾਂਜੀ।
ਆਹ ਜਿਹੜੀ ਚੀਜ਼ ਆ ਨਾ, ਇਹਨੂੰ ਵੈਸੇ ਤਾਂ ਆਪਾਂ ਖੋਲ ਕੇ ਰੱਖਣਾ ਵਾ, ਇਹਨੂੰ ਉਦੋਂ ਕੱਸਣਾ ਵਾ ਜਦੋਂ ਮੰਨ ਲਾ ਲਿੰਕਾਂ ਤੇ ਕੋਈ ਮੈਂ ਚੀਜ਼ ਚੱਕ ਲਈ ਨਾ ਉੱਪਰ, ਜਦੋਂ ਚੱਕ ਲਈ ਮੰਨ ਲਓ ਮੈਂ ਕਿਤੇ ਦੂਰ ਜਾਣਾ ਵਾ, ਉਦੋਂ ਮੈਂ ਇੱਥੋਂ ਲੋਕ ਲਾ ਲੈਣਾ ਨਾ।
ਹੂੰ। ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਹੁਣ ਜੇ ਮੰਨ ਲਓ ਮੈਂ ਲੈਫਟ ਲੀਵਰ ਥੱਲੇ ਵੀ ਸੱਟ ਦੂੰਗਾ ਤਾਂ ਲੈਫਟ ਥੱਲੇ ਨਹੀਂ ਜਾਣੀ।
ਹਾਂਜੀ। ਵੀ ਉਹ ਲੌਕ ਹੋ ਜੂ।
ਹਾਂ, ਲੈਫਟ ਉਦੋਂ ਥੱਲੇ ਜਾਊ ਜਦੋਂ ਮੈਂ ਇਹਦਾ ਲੋਕ ਖੋਲੂੰਗਾ।
ਠੀਕ ਹੈ ਜੀ। ਲਓ ਜੀ, ਮੀਟਰ ਵੀ ਕਰ ਲਓ ਦਰਸ਼ਨ, ਮੀਟਰ ਵੀ ਐਨ ਓਕੇ ਆ ਗੱਲਬਾਤ।
ਹਾਂਜੀ।
ਤੇ
ਬਾਕੀ ਕੋਈ ਜ਼ਿਆਦਾ ਸੈਂਸਰ ਨਹੀਂ ਗੇ, ਜਿਵੇਂ ਆਪਾਂ ਕਹਿ ਦਈਏ ਸੈਂਸਰ ਹੁੰਦੇ, ਕੋਈ ਜ਼ਿਆਦਾ ਸੈਂਸਰ ਸੁੰਸਰ ਨਵਿਆਂ ਦੇ ਚਲੋ ਠੀਕ ਆ, ਸੈਂਪਲ ਸੈਂਪਲ ਹੈਗਾ, ਸਪੇਅਰ ਪਾਰਟ ਜਾਂ ਕੁਛ ਕੋਈ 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 ਮੁਸ਼ਕਲ ਨਹੀਂ ਐਵੇਂ ਕਹਿ ਦਈਏ।
ਵੀ ਹਾਂ, ਸਿੱਧਾ ਸਿੱਧਾ ਸਿੰਪਲ ਸਿੰਪਲ ਆ। ਹੂੰ।
ਹੁਣ ਤਾਂ ਸਾਰਾ ਕੁਛ ਸਾਰਾ ਕੁਛ ਸਮਾਨ ਸਮੂਨ ਸਾਰਾ ਕੁਛ ਏਜੰਸੀ 'ਚੋਂ ਮਿਲ ਜਾਂਦਾ, ਠੀਕ ਆ।
ਸਾਰਾ ਸਪੇਅਰ ਪਾਰਟ ਆਪਾਂ ਨੂੰ। ਠੀਕ ਆ ਬਾਈ ਜੀ।
ਤੇ
ਇਹਦਾ ਡਬਲ ਐਕਟਿੰਗ ਆ ਗਿਆ ਪਾਵਰ ਸਟੀਅਰਿੰਗ, ਉਹ ਵੀ ਦੱਸ ਦੇ ਇਹਨਾਂ ਨੂੰ, ਵਿਖਾ ਦੇ ਵੀਰਾਂ ਨੂੰ।
ਹਾਂ, ਡਬਲ ਐਕਟਿੰਗ ਵਾਲਾ ਸਹੀ ਹੈ,
ਦੋਨੋਂ ਪਾਸੇ ਜਿਹਨੂੰ ਆਪਾਂ ਕਹਿ ਦਿੰਨੇ ਆ ਜੈਕ ਆ ਜਾਂਦੇ ਆ।
ਵਧੀਆ ਮਿਲਾਇਆ ਪਾਵਰਫੁੱਲ। ਹਾਂ ਬਸ।
ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ, ਟਰੈਕਟਰ ਐਨ।
ਤੇ ਫੋਰ ਵੀਲ,
ਇਹ ਚ ਟੂ ਵੀਲ ਵੀ ਮਿਲ ਜੂ ਵੀਰੇ
ਹਾਂ, ਇਹ 'ਚ ਟੂ ਵੀਲ ਵੀ ਮਿਲ ਜੂਗਾ।
ਜੇ ਕਿਸੇ ਨੇ ਲੈਣਾ ਤੇ?
ਹਾਂ, ਟੂ ਵੀਲ ਦਾ ਕੀ ਹੋਊਗਾ, ਸਾਰਾ ਕੁਝ ਆਹੀ ਹੋਊ ਜਿੱਦਾਂ ਆਪਾਂ ਸਾਰਾ ਕੁਝ ਆ ਦੱਸਿਆ।
ਹਾਂ।
ਟੂ ਵੀਲ ਦੇ ਵਿੱਚ ਫੋਰ ਵੀਲ 'ਚ ਕੀ ਫਰਕ ਆ, ਬਸ ਆਹ ਹਿੱਸਾ ਹੀ ਜਿਹੜਾ ਵਾ ਬਸ ਟੂ ਵੀਲ ਆ, ਆ ਆਹੀ ਹੋਊਗਾ।
ਤੇ ਲੱਖ ਡੇਢ ਲੱਖ ਰੁਪਇਆ ਸਸਤਾ ਹੋ ਜੂ।
ਹਾਂ, ਇਹਦੇ ਨਾਲੋਂ ਸਾ- ਕੀਮਤ 'ਚ ਹੈਗਾ ਲੱਖ ਸਵਾ ਲੱਖ ਰੁਪਈਆ ਸਸਤਾ।
ਹਾਂ, ਲੱਖ ਸਵਾ ਲੱਖ ਰੁਪਈਏ ਦਾ ਫਰਕ ਹੋਊ।
ਹਾਂ ਹਾਂ, ਇਹ ਸਸਤਾ ਵਾ ਉਹਦੇ ਨਾਲੋਂ।
ਤੇ ਬਾਕੀ ਜਿਹੜੀ ਮੈਂ ਗੱਲ ਕੀਤੀ ਸੀਗੀ ਖਾਲਸਾ ਟਰੈਕਟਰਸ ਦੀ ਆਪਣੇ ਜਗਰਾਉਂ ਵਾਲੀ, ਜਿਹੜਾ ਮਰਜ਼ੀ ਟਰੈਕਟਰ ਤੁਸੀਂ ਲੈਣ ਆਓਗੇ, ਜਿਹੜਾ ਮਰਜ਼ੀ, ਮਾਨਤਾਨ ਤੁਹਾਡਾ ਫੁੱਲ ਹੋਊ, ਇਹ ਗੱਲ ਪੱਕੀ।
ਬਿਲਕੁਲ ਬਿਲਕੁਲ।
ਹਾਂ।
ਬਾਕੀ ਇਹ ਚਾਹੇ ਜਾਂ ਕਿੱਦਾਂ ਲਾ ਲਓ ਜਾਂ ਨ- ਜਾਂ ਨਵੀਂ ਨਵੀਂ ਡੀਲਰਸ਼ਿਪ ਲਈ ਆ ਵੀਰੇ ਉਹਨਾਂ ਨੇ, ਜਾਂ ਕਿੱਦਾਂ ਵੀ ਲਾ ਲਓ, ਜਾਂ ਜਾਂ ਇਹਨਾਂ ਦਾ ਜਿਵੇਂ ਕਹਿ ਦਈਏ ਵਰਤ ਵਰਤਾਈਏ ਲਾ ਲਓ ਜਾਂ ਕਿਵੇਂ ਲਾ ਲਓ ਬਈ ਠੀਕ ਆ।
ਹੂੰ ਹੂੰ। ਆਪਣਾ ਕਿਸਾਨ ਵੀਰ ਵਾਲੇ ਪਿਆਰ। ਹਾਂ ਹਾਂ।
ਮੈਂ ਜਿੰਨੇ ਵੀ ਟਰੈਕਟਰ ਦਿੱਤੇ ਨੇ ਆਹ ਮਹੀਨੇ ਤੇ ਪਿਛਲੇ ਮਹੀਨੇ ਦੋ, ਮੈਂ ਕਹਿੰਦਾ ਦੋ ਮਹੀਨੇ 'ਚ ਛੇ ਸੱਤ ਟਰੈਕਟਰ ਦੇ ਦਿੱਤੇ।
ਵੈਰੀ ਗੁੱਡ ਯਾਰ।
ਹੁਣ ਕੋਈ ਉਹੋ ਜਿਹਾ ਸੀ, ਕੋਈ ਪੰਜ ਦਸ ਦਾ ਕਈ ਵਾਰੀ ਅਗਲਾ ਕਹਿੰਦਾ ਸੀ ਯਾਰ ਮੈਂ ਯਾਰ ਮੈਂ ਯਾਰ ਨਾਲ ਆਇਆ ਇਹਦੇ, ਜਾਂ ਜਾਂ ਮਤਲਬ ਕਿ ਵੀ ਆਏ ਕਰਕੇ ਯਾਰ ਤੁਸੀਂ ਆਏ ਯਾਰ ਘੱਟ ਨਹੀਂ ਕਰਦੇ ਉਹਨੇ, ਜਾਣੀ ਕਿ ਮੈਨੂੰ ਕੋਈ ਨਹੀਂ ਤਕਰੀਬਨ ਮੋੜਿਆ।
ਹੂੰ, ਵੀ ਕਰ ਲੈਂਦੇ ਆ ਸੱਜਾ ਖੱਬਾ। ਹੂੰ ਹੂੰ। ਕਰ ਲੈਂਦੇ ਹੋ।
ਹਾਂ, ਟਰੈਕਟਰ ਦੇ ਕੇ ਤੋਰਿਆ ਸੀ ਜਾਣੀ ਕਿ ਤਕਰੀਬਨ ਸਾਰੇ।
ਵੈਰੀ ਗੁੱਡ।
ਆ ਆ ਵੀ ਹੁਣ ਜੇ ਮੈਂ ਕਹਾਂ, ਆ ਵੀ ਹੁਣ ਜਿਹਨੂੰ ਟਰੈਕਟਰ ਬੁੱਕ ਕਰਿਆ ਹੋਇਆ ਬਾਈ ਹੁਣੀ ਬਾਹਰ ਸੀ, ਐਨ ਆਰ ਆਈ ਨੇ, ਠੀਕ ਆ, ਖੇਤੀ ਕਰਨ ਲੱਗਿਆ, ਹੁਣ ਆ ਕੇ ਪੰਜਾਬ ਸ਼ੁਰੂ ਕੀਤੀ ਹੈ ਖੇਤੀ।
ਹੂੰ ਹੂੰ। ਅੱਛਾ ਜੀ। ਹੂੰ
ਉਹ ਸਾਰੇ ਮਤਲਬ ਕਿ ਚਲੋ ਜਦੋਂ ਚੀਜ਼ ਲੈਣੀ ਆ ਅਗਲਾ ਆਪਾਂ ਫਿਰਦੇ ਤੁਰਦੇ ਸਾਰੇ ਹੀ ਹੁੰਦੇ ਆ, ਦੇਖ ਦੂਖ ਕੇ ਸਾਰਾ ਐਵਰੇਜ ਵਗੈਰਾ ਚੈੱਕ ਕਰਕੇ ਵੀ ਠੀਕ ਆ, ਐਵਰੇਜ ਵੀ ਸਹੀ ਆ, ਫੀਚਰ ਵੀ ਹੈਗੇ ਆ ਟਰੈਕਟਰ ਦੇ, ਕੰਪਨੀ ਵੀ ਚਲੋ ਵਧੀਆ ਬਾਹਰਲੀ ਕੰਪਨੀ ਆ, ਇੰਟਰਨੈਸ਼ਨਲ ਕੰਪਨੀ ਆ, ਵੀ ਠੀਕ ਆ ਸਾਰਾ ਕੁਛ ਕਰ।
ਹੂੰ ਹੂੰ। ਉਹਨਾਂ ਨੂੰ ਪੂਰਾ। ਹੂੰ। ਇਹ ਬੋਕਾ ਟਰੈਕਟਰ ਚਲੇ ਜਾਣਾ।
ਹਾਂ ਵੀਰੇ, ਇਹ ਦੇਣਾ ਵਾ ਬਸ ਇੱਕ ਦੋ ਦਿਨਾਂ ਤੱਕ ਟਰੈਕਟਰ ਦੇਣਾ ਆਪਾਂ ਹੈ।
ਓਕੇ।
ਤੇ ਆਏ ਆ ਵੀ ਜਾਣੀ ਕਿ ਵੀ ਠੀਕ ਆ। ਹੁਣ ਜਿੱਦਾਂ ਉਹ ਜੇ ਹੁਣ ਆਪਾਂ ਚਲੋ ਗੱਲ ਤਾਂ ਵੈਸੇ ਕੋਈ ਬਣਦਾ ਤਾਂ ਹੈ ਨਹੀਂ, ਉਹ ਬਾਈ ਹੁਣੀ ਬਾਹਰੋਂ ਆਏ ਸੀਗੇ, ਹੁਣ ਉਹਨਾਂ ਨੂੰ ਜਿੱਦਾਂ ਮਰਜ਼ੀ ਆ ਕਹਿੰਦੇ ਵੀ ਇੰਨੇ ਨਹੀਂ ਇੰਨੇ ਦਾ, ਇੰਨੇ ਨਹੀਂ ਇੰਨੇ ਦਾ।
ਹੂੰ ਹੂੰ ਹੁੰਦਾ ਹੀ ਆ
ਤਕਰੀਬਨ ਮੈਂ ਕਹਿੰਦਾ ਵੀਰੇ ਉਹਨਾਂ ਨੇ ਹਨਾ, ਉਹਨਾਂ ਨੇ ਜੇ ਉਹਨਾਂ ਨੇ ਨਹੀਂ ਕਿਹਾ ਵੀ ਸਾਤੋਂ ਇੰਨੇ ਨਹੀਂ ਇੰਨੇ ਲੈ ਲਓ ਜਾਂ ਇੰਨੇ ਨਹੀਂ, ਉਹ ਕਹਿੰਦੇ ਜਿੰਨੇ ਦਾ ਹੈਗਾ ਤੁਸੀਂ ਦੱਸ ਦਿਓ।
ਪੂਰਾ ਦਾ ਕੱਸ ਕੇ ਕੰਮ। ਉਹਨਾਂ ਨੇ ਜਿੰਨੇ ਕਹਿ ਕੇ। ਹੂੰ
ਤਕਰੀਬਨ ਕਾਫੀ ਰੇਟ ਘੱਟ ਕਰਕੇ ਤਕਰੀਬਨ ਦਿੱਤਾ ਸੀਗਾ ਨਾ, ਤੇ ਐਂ ਕਰਕੇ ਜਾਣੀ ਕਿ ਆਪ ਨੂੰ ਵੀ ਫਿਰ ਵੀ ਚੰਗਾ ਲੱਗਦਾ ਵਾ ਵੀ ਹਾਂ ਠੀਕ ਆ।
ਵੈਰੀ ਗੁੱਡ ਯਾਰ। ਆਹੀ ਚੀਜ਼ ਮੈਂ ਕਹਿੰਦਾ ਸੀ ਵੀਰਾਂ ਨੂੰ। ਹਾਂ, ਸੰਤੁਸ਼ਟੀ ਹੁੰਦੀ ਆ, ਚੰਗਾ ਲੱਗਦਾ। ਹਾਂ, ਤੇ ਨੰਬਰ ਡਿਸਪਲੇ ਤੇ ਹੈ ਹੀ ਆ, ਤੇ ਤੁਸੀਂ ਨੰਬਰ ਇੱਥੇ ਵਿਜ਼ਿਟ ਕਰ ਸਕਦੇ ਹੋ। ਪੂਰਾ ਮਾਨਤਾਨ ਹੋਊ ਯਾਰ ਕੁੱਲ ਮਿਲਾ ਕੇ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਆ ਕੇ ਟਰੈਕਟਰ ਚੈੱਕ ਚੁੱਕ ਕਰੋ ਤੁਸੀਂ, ਵੀਰ ਹੋਣਾ ਨਾਲ ਗੱਲਬਾਤ ਕਰਿਓ।
ਹੂੰ ਹਾਂ
ਨੰਬਰ ਡਿਸਪਲੇ ਤੇ ਚੱਲਦੇ ਹੀ ਪਏ ਆ।
ਹੂੰ
ਤੇ ਨਵਾਂ ਗਿਆ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਗਲਤੀ ਸ਼ਲਤੀ ਹੋ ਗਈ ਹੋਵੇ, ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਗੱਲ ਕਰਦੇ, ਉਹਦੇ ਲਈ ਮਾਫੀ ਆ।
ਹਾਂ
ਤੇ ਇੱਕ ਵਾਰੀ ਗੁਰਜੀਤ ਵੀਰ ਨੂੰ, ਬਹਾਦਰ ਸਿੰਘ ਵੀਰ ਜੀ ਨੂੰ ਆ ਕੇ ਜ਼ਰੂਰ ਮਿਲਿਓ। ਤੇ ਦਓ ਆਗਿਆ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ।
ਠੀਕ ਹੈ।